ਰਾਤ ਪ੍ਰਿੰਸ ਰੰਧਾਵਾ ਨੇ ਹਵਾਈ ਫਾਇਰ ਕੱਢ ਦਿੱਤੇ ਨੇ। ਹੁਣ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਆਖਿਰਕਾਰ ਮਾਜਰਾ ਕੀ ਬਣਿਆ ਕਿ ਪੰਜਾਬੀ ਗਾਇਕ ਨੂੰ ਫਾਇਰਿੰਗ ਕਰਨੀ ਪੈ ਗਈ। ਦਰਅਸਲ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਬੀਤੀ ਦੇਰ ਰਾਤ ਜਦੋਂ ਪ੍ਰਿੰਸ ਰੰਧਾਵਾ ਸੜਕ ਦੇ ਉੱਤੇ ਤੁਰਦੇ ਜਾ ਰਹੇ ਸੀ ਤਾਂ ਇੱਕ ਹੋਰ ਜੋ ਦੂਸਰੀ ਕਾਰ ਹੁੰਦੀ ਹੈ ਉਸ ਦੇ ਨਾਲ ਥੋੜੀ ਜਿਹੀ ਉਹਨਾਂ ਦੀ ਟੱਕਰ ਹੋ ਜਾਂਦੀ ਹੈ। ਇਹ ਟੱਕਰ ਕੋਈ ਇਸ ਤਰੀਕੇ ਦੀ ਨਹੀਂ ਸੀ ਕਿ ਕਿਸੇ ਦੇ ਬਹੁਤ ਜ਼ਿਆਦਾ ਸੱਟਾਂ ਆਣ, ਲੇਕਿਨ ਹਾਂ ਟੱਕਰ ਹੋਈ ਹੈ ਇੱਕ ਕਾਰ ਦੇ ਨਾਲ, ਇਹ ਗੱਲ ਸਾਹਮਣੇ ਆਈ ਹੈ। ਇਸ ਕਾਰਨ ਕਾਰ ਵਾਲੇ ਵਿਅਕਤੀ ਦੇ ਨਾਲ ਪ੍ਰਿੰਸ ਰੰਧਾਵਾ ਦੀ ਬਹਿਸ ਹੋ ਜਾਂਦੀ ਹੈ ਔਰ ਜਿਹੜਾ ਵਿਅਕਤੀ ਕਾਰ ਚਲਾ ਰਿਹਾ ਹੁੰਦਾ ਉਸ ਦਾ ਨਾਮ ਹੁੰਦਾ ਹੈ ਪ੍ਰਤਾਪ ਸਿੰਘ ਰੰਧਾਵਾ। ਪ੍ਰਤਾਪ ਔਰ ਪ੍ਰਿੰਸ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ ਔਰ ਇੱਕ ਵੀਡੀਓ ਵੀ ਇਸ ਵਕਤ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਦੋਵੇਂ ਸ਼ਖਸ ਇੱਕ ਦੂਜੇ ਨਾਲ ਬਹਿਸ ਕਰਦੇ ਦਿਖਾਈ ਦੇ ਰਹੇ ਨੇ ਔਰ ਇਸ ਵੀਡੀਓ ਦੇ ਵਿੱਚ ਕੁਝ ਮਹਿਲਾਵਾਂ ਵੀ ਦਿਖ ਰਹੀਆਂ ਨੇ, ਕੁਝ ਲੜਕੀਆਂ ਵੀ ਦਿਖ ਰਹੀਆਂ ਨੇ, ਜੋ ਕਿ ਇਸ ਤਰੀਕੇ ਦੇ ਨਾਲ ਹੈ ਕਿ ਜੇਕਰ ਉਹਨਾਂ ਨੂੰ ਨਾ ਰੋਕਿਆ ਜਾਂਦਾ ਤਾਂ ਗੱਲ ਹੱਥੋਂ ਪਾਈ ਤੱਕ ਵੱਧ ਜਾਣੀ ਸੀ। ਖੈਰ ਇਹ ਗੱਲ ਆਪਾਂ ਵੱਖਰੀ ਕਰ ਦਿੰਦੇ ਹਾਂ ਕਿ ਕੀ ਹੋਇਆ ਕੀ ਨਹੀਂ, ਲੇਕਿਨ ਇੰਨਾ ਜ਼ਰੂਰ ਹੈ ਕਿ ਆਪਸ ਦੇ ਵਿੱਚ ਜਦ ਟਕਰਾਅ ਵੱਧ ਜਾਣਾ ਸੀ ਤਾਂ ਉਸ ਤੋਂ ਬਾਅਦ ਪ੍ਰਿੰਸ ਰੰਧਾਵਾ ਨੇ ਹਵਾਈ ਫਾਇਰ ਕੱਢਿਆ ਤੇ ਹਵਾਈ ਫਾਇਰ ਕੱਢਣ ਦਾ ਕਾਰਨ ਦੱਸਿਆ ਗਿਆ ਕਿ ਪ੍ਰਿੰਸ ਨੇ ਸੈਲਫ ਡਿਫੈਂਸ ਦੇ ਵਿੱਚ ਇਹ ਗੋਲੀ ਚਲਾਈ ਹੈ। ਪ੍ਰਿੰਸ ਦਾ ਕਹਿਣਾ ਹੈ ਕਿ ਉਸ ਦੀ ਹੱਤਿਆ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਗੱਡੀ ਚੜਾਈ ਗਈ ਹੈ, ਗੱਡੀ ਦੇ ਨਾਲ ਹਲਕੀ ਜਿਹੀ ਟੱਕਰ ਹੋਈ ਹੈ, ਤਾਂ ਇਹ ਵੀ ਹੋ ਸਕਦਾ ਹੈ ਕਿ ਕਿਸੇ ਨੇ ਹੋ ਸਕਦਾ ਇਹ ਜਾਣਬੁੱਝ ਕੇ ਕੀਤੀ ਗਈ ਹੋਵੇ ਜਾਂ ਫਿਰ ਜੋ ਇਹ ਬਹਿਸਬਾਜ਼ੀ ਹੋ ਰਹੀ ਹੈ ਉਸ ਤੋਂ ਬਾਅਦ ਕੋਈ ਜ਼ਿਆਦਾ ਹੋਰ ਗੰਭੀਰ ਰੂਪ ਦੇ ਵਿੱਚ ਹਮਲਾ ਨਾ ਕਰੇ, ਇਸ ਕਰਕੇ ਸੈਲਫ ਡਿਫੈਂਸ ਦੇ ਵਿੱਚ ਇਹ ਗੋਲੀ ਚਲਾਈ ਗਈ ਹੈ। ਇਸ ਮਾਮਲੇ ਦੇ ਜੇ ਜੋ ਪੂਰਾ ਮਾਮਲਾ ਹੈ ਪੁਲਿਸ ਕੋਲ ਵੀ ਪਹੁੰਚ ਚੁੱਕਿਆ ਹੈ। ਜੋ ਬੈਸਟੈਕ ਮਾਲ ਹੈ ਉਸ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਇੰਡਸਟਰੀ ਏਰੀਏ ਦੇ ਨਜ਼ਦੀਕ ਔਰ ਬੈਸਟੈਕ ਮਾਲ ਦੇ ਬਿਲਕੁਲ ਬਾਹਰ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਉੱਥੇ ਦੀ ਹੀ ਇਹ ਵੀਡੀਓ ਹੈ ਜਿਹੜੀ ਕਿ ਤੁਸੀਂ ਦੇਖ ਰਹੇ ਹੋ। ਮਾਮਲਾ ਪੁਲਿਸ ਕੋਲ ਵੀ ਪਹੁੰਚ ਚੁੱਕਿਆ ਹੈ। ਮਾਮਲੇ ਦੀ ਜਿਹੜੀ ਸ਼ਿਕਾਇਤ ਸਭ ਤੋਂ ਪਹਿਲਾਂ ਕੀਤੀ ਸੀ ਉਹ ਪ੍ਰਤਾਪ ਸਿੰਘ ਨੇ ਕੀਤੀ ਸੀ, ਪ੍ਰਤਾਪ ਸਿੰਘ ਰੰਧਾਵਾ ਨੇ। ਉਸ ਤੋਂ ਬਾਅਦ ਇਹ ਮਾਮਲਾ ਪੁਲਿਸ ਦੇ ਸਾਹਮਣੇ ਆਇਆ। ਪੁਲਿਸ ਫਿਲਹਾਲ ਵੈਰੀਫਾਈ ਕਰ ਰਹੀ ਹੈ ਕਿ ਇਹ ਜਿਹੜੀ ਗੋਲੀ ਚਲਾਈ ਗਈ ਹੈ ਲਾਇਸੈਂਸੀ ਰਿਵਾਲਵਰ ਤੋਂ ਚਲਾਈ ਗਈ ਹੈ ਜਾਂ ਫਿਰ ਪਿਸਟਲ ਤੋਂ ਚਲਾਈ ਗਈ ਹੈ ਜਾਂ ਫਿਰ ਇਹ ਕੋਈ ਇਲੀਗਲ ਸੀਗਾ। ਲੇਕਿਨ ਜੋ ਪ੍ਰਿੰਸ ਹੈ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਗਈ ਹੈ, ਉਹ ਲਾਇਸੈਂਸੀ ਹਥਿਆਰ ਸੀ ਜਿਸ ਦੇ ਥਰੂ ਇਹ ਗੋਲੀ ਚਲਾਈ ਗਈ ਹੈ। ਖੈਰ ਪੁਲਿਸ ਆਪਣਾ ਕੰਮ ਕਰ ਰਹੀ ਹੈ। ਪੁਲਿਸ ਦਾ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਹੈ ਉਹ ਸੁਣ ਲਓ ਤੇ ਇਸ ਤੋਂ ਬਾਅਦ ਤੁਹਾਨੂੰ ਉਹ ਘਟਨਾਕ੍ਰਮ ਦੀ ਪੂਰੀ ਅਸੀਂ ਵੀਡੀਓ ਵੀ ਨਾਲ ਦੀ ਨਾਲ ਦਿਖਾ ਵੀ ਰਹੇ ਹਾਂ ਔਰ ਉਸ ਤੋਂ ਬਾਅਦ ਬਾਈਟ ਤੋਂ ਬਾਅਦ ਪ੍ਰਿੰਸ ਦਾ ਮਾਮਲੇ ਦੇ ਉੱਤੇ ਪੁਲਿਸ ਦਾ ਕੀ ਕਹਿਣਾ ਹੈ ਉਸ ਤੋਂ ਬਾਅਦ ਅਸੀਂ ਤੁਹਾਨੂੰ ਉਹ ਪੂਰੀ ਵੀਡੀਓ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਮੌਕੇ ਦੇ ਉੱਤੇ ਘਟਨਾਕ੍ਰਮ ਹੋਇਆ। ਮਾਹੌਲ ਕੁਝ ਤਣਾਅਪੂਰਨ ਵੀ ਬਣ ਗਿਆ ਸੀ, ਇਸੇ ਤਣਾਅਪੂਰਨ ਮਾਹੌਲ ਦੇ ਵਿੱਚ ਗੋਲੀ ਵੀ ਚੱਲੀ ਹੈ।
ਬੇਸਿਕਲੀ ਸਾਡੇ ਕੋਲ ਬੈਸਟੈਕ ਮਾਲ ਦੇ ਬਾਹਰ ਜਿਹੜੀ ਰੋਡ ਸੀ, ਨੌ ਫੇਜ਼ ਇੰਡਸਟਰੀ ਏਰੀਆ ਦੇ ਵਿੱਚ ਰੋਡ ਰੇਜ ਦਾ ਮਾਮਲਾ ਸਾਡੇ ਕੋਲ ਆਇਆ ਸੀਗਾ, ਜਿਹਦੇ ਰਿਗਾਰਡ ਦੇ ਵਿੱਚ Partap Randhawa ਅ, ਵੱਲੋਂ ਅ, ਅਸੀਂ ਬਿਆਨ ਲਿਖ ਕੇ ਤੇ ਮੁਕੱਦਮਾ ਦਰਜ ਅ, ਕਰ ਰਹੇ ਹਾਂ।